ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਹਰਿਆਣਾ ਗੌਰਮੈਂਟ ਨੂੰ ਬੇਨਤੀ ਹੈ ਸਾਡੀ ਵੀ ਆਹ ਸੂਰਾ ਦੇਖੋ, ਸੂਰਾਂ ਨੇ ਕੀ ਹਾਲ ਕੀਤਾ ਜ਼ਿਮੀਂਦਾਰ ਦੀ ਫਸਲ ਦਾ। ਆਹ ਦੇਖ ਲਓ, ਆਹ ਕਨਾਲ ਡੂਢ ਕਨਾਲ ਕਣਕ ਦਾ ਨਾਸ ਕਰਤਾ ਜਮਾਂ, ਬਿਲਕੁਲ ਕੁਛ ਨਹੀਂ ਛੱਡਿਆ। ਗੌਰਮੈਂਟ ਨੂੰ ਬੇਨਤੀ ਹੈ ਵੀ ਆਹ ਸੂਰਾਂ ਦਾ ਕੋਈ ਇਲਾਜ ਕਰੇ। ਜ਼ਿਮੀਂਦਾਰ ਮਸਾਂ ਢਿੱਡ ਪੇਟ ਬੰਨ੍ਹ ਕੇ ਆਪਦੀ ਫਸਲ ਤਿਆਰ ਕਰਦਾ। ਸਾਰੇ ਖੇਤ 'ਚ ਹੀ ਟੋਏ ਪੱਟੇ ਹੋਏ ਆ, ਦੇਖ ਲਓ, ਸਾਰੇ ਖੇਤ 'ਚ ਬਾਰਡਰ। ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋ ਰਿਹਾ। ਕਾਫੀ ਖੇਤਾਂ 'ਚ ਗੇੜਾ ਦੇ ਕੇ ਆਏ ਆ ਇੱਧਰ ਅਸੀਂ ਪਿੱਛੇ, ਉਹ ਪਏ ਸਾਰੇ ਹੀ ਤਕਰੀਬਨ ਇਸ ਪੱਤੀ 'ਚ ਸਭ ਦੇ ਹੀ ਆ। ਜੇ ਕੋਈ ਆਇਆ ਦਾ ਵੀ ਮੇਰੇ ਖੇਤ 'ਚ ਹੈ ਨਹੀਂ, ਜਾ ਕੇ ਖੇਤ ਦਾ ਗੇੜਾ ਮਾਰ ਕੇ ਆਵੇ ਵਿੱਚ ਵੜ ਕੇ। ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆਂ ਵੀ ਆਹ ਦੇਖੋ, ਜਿਹੜੀ ਕਣਕ ਦੀ ਫਸਲ ਤਕਰੀਬਨ ਤੁਸੀਂ ਦੋ ਦੋ ਪਾਣੀ ਸਾਰੇ ਕਿਸਾਨ ਭਰਾਵਾਂ ਨੇ ਲਾਤੇ ਤੇ ਸੂਰਾਂ ਨੇ ਇੰਨਾ ਵੱਡਾ ਨੁਕਸਾਨ ਕੀਤਾ ਹੋਇਆ ਵੀ ਉਹ ਇਸ ਟਾਈਮ ਜੇ ਮੰਨ ਕੇ ਚੱਲੋ ਆਪਾਂ ਕੁਛ ਵਾਹ ਕੇ ਬੀਜ ਗਏ ਤਾਂ ਆਪਾਂ ਕੁਛ ਨਹੀਂ ਬੀਜ ਸਕਦੇ, ਲੇਕਿਨ ਇਹ ਅੱਧੀ ਪੱਕੀ ਹੋਈ ਫਸਲ ਦਾ ਨੁਕਸਾਨ ਕੀਤਾ। ਇਹ ਸੂਰ ਇੰਨੇ ਜ਼ਿਆਦਾ ਸੂਰ ਹੈ, ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਸੂਰਾਂ ਦੀ ਡਾਰ ਹੈ, ਜਿਹਦੇ ਖੇਤ 'ਚ ਵਗ ਜਾਂਦੇ ਆ ਉਹਦੇ ਨੁਕਸਾਨ ਕਰਦੇ ਆ। ਦੇਖੋ, ਤੁਸੀਂ ਕੀ ਕਹੋਗੇ, ਕਿੰਨਾ ਨੁਕਸਾਨ ਕੀਤਾ?
ਬਹੁਤ ਜ਼ਿਆਦਾ ਜੀ, ਸੂਰਾਂ ਦਾ ਕਰਕੇ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ।
ਮਾੜਾ ਮੋਟਾ ਚਾਹੀਦਾ ਪ੍ਰਸ਼ਾਸਨ ਨੂੰ।
ਬਿਲਕੁਲ ਚਾਹੀਦਾ ਪ੍ਰਸ਼ਾਸਨ।
ਪ੍ਰਸ਼ਾਸਨ ਨੂੰ ਅਸੀਂ ਕਈ ਵਾਰੀ ਕਿਹਾ ਵੀ ਹੈ, ਦੱਸਿਆ ਵੀ ਹੈ ਵੀ ਇਸ ਤਰ੍ਹਾਂ ਕਰਕੇ ਸਾਡੇ ਕਿਸਾਨਾਂ ਭਰਾਵਾਂ ਨੂੰ ਆਹ ਪ੍ਰੋਬਲਮ ਹੈ। ਤੇ ਪਿੰਡ ਹਸੂ, ਜ਼ਿਲ੍ਹਾ ਸਰਸਾ, ਇਹ ਤੇਲ ਸ਼ੋਧਕ ਕਾਰਖਾਨਾ ਬਣਿਆ ਹੋਇਆ ਰਿਫਾਈਨਰੀ ਰੋਡ ਦੇ ਨਾਲ ਦੇ ਰਿਫਾਈਨਰੀ ਪੰਜਾਬ ਦੇ ਬਾਰਡਰ ਤੇ, ਇਹਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਚੁੱਕੇ ਆ ਵੀ ਇਸ ਤਰ੍ਹਾਂ ਕਿਸਾਨ ਦਾ ਬਹੁਤ ਮੋਟਾ ਨੁਕਸਾਨ ਹੋ ਰਿਹਾ, ਜਿਸ ਦੇ ਵਿੱਚ ਕਿਸਾਨਾਂ ਨੂੰ ਇਹਦਾ ਗੌਰਮੈਂਟ ਵੱਲੋਂ ਕੋਈ ਨਾ ਕੋਈ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਆ ਤੇ ਸਭ ਤੋਂ ਵੱਧ ਨੁਕਸਾਨ ਕਿਸਾਨਾਂ ਦਾ ਹੋ ਰਿਹਾ। ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਵੀ ਆਹ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਇਹਦੇ ਇੰਨੀ ਧਿਆਨ ਦੇਣ।